ਕੰਮ ਚਲਾਉਂਦਿਆਂ ਨੂੰ ਹੋ ਗਏ ਅਤੇ ਆਪ ਜੀ ਦੀ ਆਯੂ ਵੀ 18 ਸਾਲ ਦੀ ਹੋ ਗਈ, ਤਾਂ ਆਪ ਜੀ ਨੂੰ ਹਰ ਪ੍ਰਕਾਰ ਯੋਗ ਸਮਝ ਕੇ ਭਈਆ ਜੈ ਰਾਮ ਤੇ ਬੇਬੇ ਨਾਨਕੀ ਜੀ ਨੇ ਬਾਬਾ ਕਾਲੂ ਚੰਦ ਅਤੇ ਮਾਤਾ ਤ੍ਰਿਪਤਾ ਜੀ ਨਾਲ ਸਲਾਹ ਕਰਕੇ ਗੁਰੂ ਜੀ ਦਾ ਵਿਆਹ ਬਟਾਲਾ ਨਿਵਾਸੀ ਮੂਲ ਚੰਦ ਖੱਤਰੀ ਦੀ ਸੁਪੁੱਤਰੀ ਬੀਬੀ ਸੁਲੱਖਣੀ ਜੀ ਨਾਲ 24 ਜੇਠ ਸੰਮਤ 1544 ਨੂੰ ਆਪਣੀ ਕੁੱਲ ਰੀਤੀ ਦੀ ਮਰਿਆਦਾ ਅਨੁਸਾਰ ਬੜੀ ਧੂਮ ਧਾਮ ਨਾਲ ਕਰ ਦਿੱਤਾ। ਵਿਆਹ ਕਰਕੇ ਆਪ ਜੀ ਫਿਰ ਮੋਦੀ ਦੀ ਕਾਰ ਵਿੱਚ ਲੱਗ ਪਏ ਅਤੇ 13 13 ਦਾ ਜਾਪ ਕਰਨ ਲੱਗੇ। ਇਹਨਾਂ ਦੀ 13 13 ਦੀ ਰੱਟ ਵੇਖ ਕੇ, ਸੁਣ ਕੇ ਈਰਖਾਵਾਦੀਆਂ ਨੇ ਨਵਾਬ ਦੇ ਕੰਨ ਭਰ ਦਿੱਤੇ ਕਿ ਤੁਹਾਡਾ ਮੋਦੀ ਮੋਦੀਖਾਨਾ ਲੁਟਾਈ ਜਾ ਰਿਹਾ ਹੈ। ਨਵਾਬ ਦੇ ਕੰਨ ਭਰ ਦਿੱਤੇ ਤਾਂ ਜੋ ਧਿਆਨ ਨਾ ਦਿਓਗੇ ਤਾਂ ਸਭ ਕੁਝ ਉਜਾੜ ਕੇ ਕਿਸੇ ਪਾਸੇ ਨੂੰ ਨਿਕਲ ਜਾਵੇਗਾ। ਪਰ ਜਦ ਨਵਾਬ ਨੇ ਆਪਣੇ ਮੁਨਸ਼ੀ ਤੋਂ ਪੜਤਾਲ ਕਰਾ ਕੇ ਵੇਖਿਆ ਤਾਂ ਉਸ ਨੂੰ ਪਤਾ ਲੱਗਾ ਕਿ ਸਰਕਾਰੀ ਹਿਸਾਬ ਠੀਕ ਹੈ, ਸਗੋਂ ਗੁਰੂ ਜੀ ਦੀ ਕੁਝ ਰਕਮ ਵੱਧਦੀ ਹੈ। ਇਸ ਤਰ੍ਹਾਂ ਹੀ ਦੋ ਵਾਰ ਹੋਇਆ। ਫੇਰ ਵੀ ਲੋਕਾਂ ਦੇ ਕਹਿਣ ਕਰਕੇ ਨਵਾਬ ਨੇ ਹਿਸਾਬ ਕਰਵਾਏ, ਪਰ ਸਦਾ ਗੁਰੂ ਜੀ ਦੀ ਰਕਮ ਹੀ ਨਵਾਬ ਵੱਲ ਨਿਕਲਦੀ ਰਹੀ। ਗੁਰੂ ਜੀ ਹਰ ਰੋਜ਼ ਅੰਮ੍ਰਿਤ ਵੇਲੇ ਵੇਈਂ ਨਦੀ ਵਿੱਚ, ਜੋ ਸ਼ਹਿਰ ਸੁਲਤਾਨਪੁਰ ਦੇ ਪਾਸ ਇਸ਼ਨਾਨ ਕਰਨ ਜਾਂਦੇ ਸਨ। ਇੱਕ ਦਿਨ ਜਦ ਆਪ ਜੀ ਨੇ ਪਾਣੀ ਵਿੱਚ ਚੁਬਕੀ ਮਾਰੀ ਤਾਂ ਫਿਰ ਬਾਹਰ ਨਾ ਆਏ। ਕੁਝ ਚਿਰ ਉਡੀਕ ਕੇ ਆਪ ਜੀ ਦੇ ਸੇਵਕ ਨੇ, ਜੋ ਕੱਪੜੇ ਫੜ ਕੇ ਨਦੀ ਦੇ ਕਿਨਾਰੇ ਬੈਠਾ ਸੀ, ਘਰ ਜਾ ਕੇ ਜੈ ਰਾਮ ਜੀ ਨੂੰ ਇਹ ਖ਼ਬਰ ਸੁਣਾਈ ਕਿ ਨਾਨਕ ਜੀ ਡੁੱਬ ਗਏ ਹਨ। ਤਾਂ ਜੈ ਰਾਮ ਜੀ ਟੋਭਿਆਂ ਨੂੰ ਨਾਲ ਲੈ ਕੇ ਨਦੀ ਤੇ ਗਏ ਅਤੇ ਆਪ ਜੀ ਦੀ ਭਾਲ ਕਰਾਈ, ਪਰ ਆਪ ਜੀ ਨਾ ਮਿਲੇ। ਬਹੁਤ ਦੇਖ ਭਾਲ ਕਰਕੇ ਸਭ ਲੋਕ ਘਰੋਂ ਘਰੀਂ ਚਲੇ ਗਏ। ਭਈਆ ਜੈ ਰਾਮ ਜੀ ਘਰ ਵਿੱਚ ਬਹੁਤ ਚਿੰਤਾ ਤੇ ਦੁੱਖ ਪ੍ਰਗਟ ਕੀਤਾ ਜਾ ਰਿਹਾ ਸੀ ਕਿ ਤੀਜੇ ਦਿਨ ਸਵੇਰੇ ਹੀ ਇੱਕ ਇਸ਼ਨਾਨ ਕਰਨ ਵਾਲੇ ਭਗਤ ਨੇ ਆਣ ਕੇ ਬੇਬੇ ਜੀ ਨੂੰ ਦੱਸਿਆ ਕਿ ਤੁਹਾਡੇ ਭਰਾ ਜੀ ਨਦੀ ਕਿਨਾਰੇ ਬੈਠੇ ਹੋਏ ਹਨ। ਇਹ ਗੱਲ ਸੁਣਦਿਆਂ ਹੀ ਭਈਆ ਜੈ ਰਾਮ ਜੀ ਵੇਈਂ ਵੱਲ ਦੌੜ ਪਏ ਅਤੇ ਜਿਉਂ-ਜਿਉਂ ਪਤਾ ਲੱਗਦਾ ਗਿਆ, ਉੱਥੇ ਹੋਰ ਲੋਕ ਵੀ ਬਹੁਤ ਪਹੁੰਚ ਗਏ। ਜਦ ਇਸ ਤਰ੍ਹਾਂ ਆਪ ਜੀ ਦੇ ਚਾਰ ਚੁਫੇਰੇ ਲੋਕਾਂ ਦੀ ਭੀੜ ਲੱਗ ਗਈ ਤਾਂ ਆਪ ਜੀ ਮਲਕੜੇ ਹੀ ਭੀੜ ਵਿੱਚੋਂ ਨਿਕਲ ਕੇ ਆਪਣੀ ਹੱਟੀ ਤੇ ਪਹੁੰਚ ਗਏ।
ਆਪ ਜੀ ਦੇ ਨਾਲ ਹੀ ਇਸਤਰੀ ਪੁਰਸ਼ਾਂ ਦੀ ਭੀੜ ਹੱਟੀ ਉੱਤੇ ਆਣ ਲੱਗੀ। ਲੋਕਾਂ ਦੀ ਭੀੜ ਵੇਖ ਕੇ ਗੁਰੂ ਜੀ ਨੇ ਮੋਦੀ ਖਾਨੇ ਦਾ ਬੂਹਾ ਖੋਲ੍ਹ ਦਿੱਤਾ ਤੇ ਕਿਹਾ, ਜਿਸ ਚੀਜ਼ ਦੀ ਕਿਸੇ ਨੂੰ ਲੋੜ ਹੈ, ਲੈ ਜਾਵੋ। ਤਦ ਲੋਕਾਂ ਨੇ ਘੜੀ ਅੱਧੀ ਘੜੀ ਵਿੱਚ ਹੀ ਸਾਰਾ ਮੋਦੀ ਖਾਨਾ ਖਾਲੀ ਕਰ ਦਿੱਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮੋਦੀ ਖਾਨਾ ਲੁਟਾ ਪੁਟਾ ਕੇ ਆਪ ਗੁਰੂ ਜੀ ਗਲ ਵਿੱਚ ਫਕੀਰੀ ਬਾਣਾ ਗੋਦੜੀ ਪਾ ਕੇ ਮਸਾਣਾਂ ਵਿੱਚ ਜਾ ਬੈਠੇ। ਮੋਦੀ ਖਾਨੇ ਲੁੱਟੇ ਜਾਣ ਦੀ ਅਤੇ ਗੁਰੂ ਜੀ ਦੇ ਚਲੇ ਜਾਣ ਦੀ ਜਦ ਨਵਾਬ ਨੂੰ ਖ਼ਬਰ ਲੱਗੀ ਤਾਂ ਉਸਨੇ ਆਪਣੇ ਮੁਨਸ਼ੀ ਪਾਸੋਂ ਮੋਦੀ ਖਾਨੇ ਦੀਆਂ ਵਹੀਆਂ ਦਾ ਹਿਸਾਬ ਜੈ ਰਾਮ ਜੀ ਨੂੰ ਸੱਦ ਕੇ ਪੜਤਾਲ ਕਰਵਾਇਆ। ਹਿਸਾਬ ਦੀ ਪੜਤਾਲ ਕਰਕੇ ਮੁਨਸ਼ੀ ਨੇ ਦੱਸਿਆ ਕਿ ਗੁਰੂ ਜੀ ਨੇ 760 ਰੁਪਏ ਸਰਕਾਰ ਵੱਲ ਵੱਧ ਨਿਕਲਦੇ ਹਨ। ਇਹ ਵਾਧੇ ਦੀ ਗੱਲ ਸੁਣ ਕੇ ਨਵਾਬ ਬੜਾ ਖੁਸ਼ ਹੋਇਆ। ਉਸਨੇ ਗੁਰੂ ਜੀ ਨੂੰ ਸੱਦ ਕੇ ਬੜੇ ਸਤਿਕਾਰ ਨਾਲ ਕਿਹਾ ਕਿ ਉਦਾਸ ਨਾ ਹੋਵੋ, ਆਪਣਾ ਵਧਦਾ ਰੁਪਈਆ ਤੇ ਹੋਰ ਵੀ ਮੇਰੇ ਪਾਸੋਂ ਲੈ ਕੇ ਮੋਦੀ ਖਾਨੇ ਦਾ ਕੰਮ ਜਾਰੀ ਰੱਖੋ। ਪਰ ਗੁਰੂ ਜੀ ਨੇ ਕਿਹਾ, ਹੁਣ ਅਸਾਂ ਇਹ ਕਾਰ ਨਹੀਂ ਕਰਨੀ, ਸਾਨੂੰ ਕੁਝ ਹੋਰ ਕਰਨ ਦਾ ਕਰਤਾਰ ਵੱਲੋਂ ਹੁਕਮ ਹੋਇਆ ਹੈ। ਨਵਾਬ ਨੇ ਪੁੱਛਿਆ, ਕੀ ਹੁਕਮ ਹੋਇਆ ਹੈ? ਗੁਰੂ ਜੀ ਨੇ ਮੂਲ ਮੰਤਰ ਦਾ ਉਚਾਰਨ ਕੀਤਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਨਵਾਬ ਨੇ ਪੁੱਛਿਆ, ਹੁਕਮ ਤੁਹਾਨੂੰ ਕਰਤਾਰ ਨੇ ਕਦੋਂ ਦਿੱਤਾ ਹੈ? ਗੁਰੂ ਜੀ ਨੇ ਦੱਸਿਆ ਕਿ ਜਦ ਅਸੀਂ ਵੇਈਂ ਵਿੱਚ ਇਸ਼ਨਾਨ ਕਰਨ ਲੱਗੇ ਸੀ ਤਾਂ ਉੱਥੋਂ ਅਸੀਂ ਸੱਚਖੰਡ ਆਪਣੇ ਸੁਆਮੀ ਪਾਸ ਚਲੇ ਗਏ ਸੀ। ਉੱਥੋਂ ਸਾਨੂੰ ਇਹ ਆਗਿਆ ਹੋਈ ਹੈ ਕਿ ਨਾਨਕ ਜੀ, ਇਹ ਮੰਤਰ ਦਾ ਜਾਪ ਜਪੋ ਅਤੇ ਹੋਰਨਾਂ ਨੂੰ ਜਪਾ ਕੇ ਕਲਯੁਗ ਦੇ ਜੀਵਾਂ ਦਾ ਨਿਸਤਾਰਾ ਕਰੋ। ਸੋ ਅਸੀਂ ਆਪਣੇ ਮਾਲਕ ਦੇ ਇਸ ਹੁਕਮ ਦੀ ਪਾਲਣਾ ਕਰਨੀ। ਇਸ ਪ੍ਰਥਾਏ ਭਾਈ ਗੁਰਦਾਸ ਜੀ ਵਾਰ 24 ਵਿੱਚ ਲਿਖਦੇ ਹਨ, ਬਾਬਾ ਪੈਂਦਾ ਸੱਚਖੰਡ, ਨੌ ਨਿਧ ਨਾਮ ਗਰੀਬੀ ਪਾਈ। ਬਾਬਾ ਨਾਨਕ ਜੀ ਸੱਚ ਆਪ ਜੀ ਨੂੰ ਨੌ ਨਿਧੀਆਂ ਦਾ ਖਜ਼ਾਨਾ, ਨਾਮ ਤੇ ਨਿਮਰਤਾ ਪ੍ਰਾਪਤ ਹੋਇਆ। ਇੱਥੇ ਵੇਈਂ ਨਦੀ ਦੇ ਕਿਨਾਰੇ ਜਿੱਥੇ ਗੁਰੂ ਜੀ ਵੇਈਂ ਵਿੱਚੋਂ ਬਾਹਰ ਨਿਕਲ ਕੇ ਪ੍ਰਗਟ ਹੋਏ ਸਨ, ਉੱਥੇ ਗੁਰਦੁਆਰਾ ਸੰਤ ਘਾਟ ਅਥਵਾ ਗੁਰਦੁਆਰਾ ਬੇਰ ਸਾਹਿਬ ਬੜਾ ਸੁੰਦਰ ਬਣਿਆ ਹੋਇਆ ਹੈ। ਇਸ ਸਥਾਨ ਤੇ ਗੁਰੂ ਜੀ ਵੇਈਂ ਨਦੀ ਵਿੱਚ ਹਰ ਰੋਜ਼ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਕੁਝ ਸਮਾਂ ਬਿਰਤੀ ਜੋੜ ਕੇ ਬੈਠਿਆ ਕਰਦੇ ਸਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਨਵਾਬ ਨਾਲ ਗੱਲਬਾਤ ਕਰਕੇ ਗੁਰੂ ਜੀ ਫਿਰ ਮੜ੍ਹੀਆਂ ਵਿੱਚ ਜਾ ਬੈਠੇ ਅਤੇ ਕਿਸੇ ਨਾਲ ਕੋਈ ਗੱਲਬਾਤ ਨਹੀਂ ਸਨ ਕਰਦੇ, ਪਰ ਜੇ ਕਦੀ ਬੋਲਦੇ ਤਾਂ ਕੇਵਲ ਇਤਨਾ ਹੀ ਕਹਿੰਦੇ, ਨਾ ਕੋਈ ਹਿੰਦੂ ਨਾ ਮੁਸਲਮਾਨ, ਜਿਸ ਦਾ ਮਤਲਬ ਸੀ ਕਿ ਹਿੰਦੂ ਮੁਸਲਮਾਨ ਦੋਵੇਂ ਹੀ ਦਿਖਾਵੇ ਦੇ ਹਨ, ਸੱਚਾ ਇਮਾਨਦਾਰ ਦੋਹਾਂ ਵਿੱਚੋਂ ਆਪਣੇ ਧਰਮ ਉੱਤੇ ਕੋਈ ਵੀ ਨਹੀਂ ਹੈ। ਆਪ ਜੀ ਦੀ ਚੁੱਪਚਾਪ ਤੇ ਹਾਲਤ ਵੇਖ ਕੇ ਕੋਈ ਵੇਖਣ ਵਾਲਾ ਆਖੇ ਕਿ ਦੀਵਾਨਾ ਹੋ ਗਿਆ ਹੈ, ਕੋਈ ਆਖੇ ਇਸ ਨੂੰ ਭੂਤ ਚੰਬੜ ਗਿਆ। ਤੇ ਲੋਕਾਂ ਦੀਆਂ ਗੱਲਾਂ ਸੁਣ ਕੇ ਨਵਾਬ ਨੇ ਆਪਣੇ ਕਾਜ਼ੀ ਨੂੰ ਗੁਰੂ ਜੀ ਦੀ ਖ਼ਬਰ ਲੈਣ ਭੇਜਿਆ। ਜਦ ਕਾਜ਼ੀ ਨੇ ਜਾ ਕੇ ਵੇਖਿਆ, ਆਪ ਜੀ ਨੂੰ ਸੁੱਖ ਸਾਂਦ ਪੁੱਛੀ ਤਾਂ ਆਪ ਜੀ ਨੇ ਸ਼ਬਦ ਦੁਆਰਾ ਕਾਜ਼ੀ ਨੂੰ ਉੱਤਰ ਦਿੱਤਾ। ਮਾਰੂ ਮਹੱਲਾ ਪਹਿਲਾ। ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ। ਭਇਆ ਦੀਵਾਨਾ ਸ਼ਾਹਾਂ ਕਾ, ਨਾਨਕ ਬੋਰਾਨਾ, ਹਰ ਹਰ ਹਉ ਹਰ ਬਿਨ ਅਵਰ ਨ ਜਾਣਾ। ਰਹਾਉ। ਤਿਉ ਦੀਵਾਨਾ ਜਾਣੀਐ ਜਾਂ ਪੈ ਦੀਵਾਨਾ ਹੋਏ, ਏਕੀ ਸਾਹਿਬ ਬਾਹਰਾ, ਦੂਜਾ ਅਵਰ ਨ ਜਾਣੈ ਕੋਏ। ਤਿਉ ਦੀਵਾਨਾ ਜਾਣੀਐ ਜਾਂ ਏਕਾ ਕਾਰ ਕਮਾਏ, ਹੁਕਮ ਪਛਾਣੈ ਖਸਮ ਕਾ, ਦੂਜੀ ਅਵਰ ਸਿਆਣਪ ਕਾਏ। ਤਿਉ ਦੀਵਾਨਾ ਜਾਣੀਐ ਜਾਂ ਸਾਹਿਬ ਤੇਰੇ ਪਿਆਰ, ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ। ਇਸ ਸ਼ਬਦ ਨੂੰ ਪੜ੍ਹ ਕੇ ਗੁਰੂ ਜੀ ਨੇ ਫੇਰ ਨਾ ਕੋਈ ਹਿੰਦੂ ਨਾ ਮੁਸਲਮਾਨ ਆਖਣ ਲੱਗ ਪਏ। ਗੱਲ ਸੁਣ ਕੇ ਕਾਜ਼ੀ ਨੇ ਨਵਾਬ ਨੂੰ ਆਣ ਕੇ ਦੱਸਿਆ ਕਿ ਨਾਨਕ ਹਿੰਦੂ ਮੁਸਲਮਾਨ ਦੋਵਾਂ ਨੂੰ ਨਿੰਦਦਾ ਹੈ। ਉਸ ਨੂੰ ਸੱਦ ਕੇ ਪੁੱਛਿਆ ਜਾਵੇ ਕਿ ਉਹ ਮੁਸਲਮਾਨਾਂ ਦੇ ਸੰਬੰਧ ਵਿੱਚ ਇਹ ਗੱਲ ਕਿਉਂ ਕਹਿੰਦਾ ਹੈ। ਕਾਜ਼ੀ ਨੇ ਜ਼ੋਰ ਦੇਣ ਤੇ ਜਦ ਨਵਾਬ ਨੇ ਗੁਰੂ ਜੀ ਨੂੰ ਸੱਦ ਕੇ ਪੁੱਛਿਆ ਕਿ ਕੀ ਗੱਲ ਠੀਕ ਤੁਸਾਂ ਨੇ ਆਖੀ ਹੈ, ਨਾ ਕੋਈ ਹਿੰਦੂ ਨਾ ਮੁਸਲਮਾਨ, ਜੇ ਤੁਸਾਂ ਇਹ ਠੀਕ ਆਖੀ ਹੈ ਤਾਂ ਫਿਰ ਦੱਸੋ ਮੁਸਲਮਾਨ ਕੋਈ ਕਿਉਂ ਨਹੀਂ ਹੈ? ਗੁਰੂ ਜੀ ਨੇ ਕਿਹਾ, ਨਵਾਬ ਸਾਹਿਬ, ਮੁਸਲਮਾਨ ਹੋਣਾ ਬੜਾ ਕਠਿਨ ਹੈ, ਜੈਸਾ ਕਿ ਵਾਰ ਮਾਝ ਸ਼ਲੋਕ ਮਹੱਲਾ ਪਹਿਲਾ। ਮੁਸਲਮਾਨ ਕਹਾਵਣ ਮੁਸ਼ਕਲ, ਜਾਂ ਹੋਏ ਤਾਂ ਮੁਸਲਮਾਨ ਕਹਾਵੈ। ਅਵਲ ਔਲ ਦੀਨ ਕਰ ਮੀਠਾ ਮੁਸਕਲ, ਮਾਨਾ ਮਾਲ ਮੁਸਾਵੈ। ਹੋਏ ਮੁਸਲਮ ਦੀਨ ਮੁਹਾਣੈ, ਮਰਨ ਜੀਵਨ ਕਾ ਭਰਮ ਚੁਕਾਵੈ। ਰੱਬ ਕੀ ਰਜਾਈ ਮੰਨੇ ਸਿਰ ਉੱਪਰ, ਕਰਤਾ ਮੰਨੇ ਆਪ ਗਵਾਵੈ। ਤਿਉ ਨਾਨਕ ਸਰਬ ਜੀਆਂ ਮਿਹਰਮੰਤ, ਹੋਏ ਤਾਂ ਮੁਸਲਮਾਨ ਕਹਾਵੈ। ਔਲੀਆ ਵਾ ਸੰਤਾਂ ਦਾ। ਇਸ ਤਰ੍ਹਾਂ ਗੱਲਾਂ ਬਾਤਾਂ ਕਰਦਿਆਂ ਨੂੰ ਜਦ ਨਿਮਾਜ਼ ਦਾ ਵੇਲਾ ਹੋ ਗਿਆ ਤਾਂ ਕਾਜ਼ੀ ਨੇ ਕਿਹਾ, ਹੁਣ ਨਿਮਾਜ਼ ਦਾ ਵੇਲਾ ਹੋ ਗਿਆ, ਸਾਡੇ ਨਾਲ ਮਸੀਤ ਵਿੱਚ ਚੱਲ ਕੇ ਨਮਾਜ਼ ਪੜ੍ਹੋ ਅਤੇ ਵੇਖੋ ਅਸੀਂ ਸੱਚੇ ਮੁਸਲਮਾਨ ਹਾਂ ਕਿ ਨਹੀਂ। ਗੁਰੂ ਜੀ ਨੇ ਉਹਨਾਂ ਨਾਲ ਨਮਾਜ਼ ਪੜ੍ਹਨ ਮਸੀਤ ਵਿੱਚ ਚਲੇ ਗਏ। ਕਾਜ਼ੀ ਨੇ ਨਵਾਬ ਨੇ ਗੁਰੂ ਜੀ ਨੂੰ ਆਪਣੇ ਨਾਲ ਖੜ੍ਹਾ ਕਰ ਲਿਆ ਤੇ ਨਮਾਜ਼ ਪੜ੍ਹਨ ਲੱਗ ਪਏ, ਪਰ ਗੁਰੂ ਜੀ ਚੁੱਪਚਾਪ ਖੜੋਤੇ ਰਹੇ। ਜਦ ਉਹ ਨਮਾਜ਼ ਤੋਂ ਵਿਹਲੇ ਹੋਏ ਤਾਂ ਕਾਜ਼ੀ ਨੇ ਪੁੱਛਿਆ, ਤੁਸਾਂ ਸਾਡੇ ਨਾਲ ਨਮਾਜ਼ ਕਿਉਂ ਨਹੀਂ ਪੜ੍ਹੀ? ਗੁਰੂ ਜੀ ਨੇ ਕਿਹਾ, ਮੈਂ ਨਮਾਜ਼ ਕਿਸ ਨਾਲ ਪੜ੍ਹਦਾ? ਤੇਰੇ ਘਰ ਘੋੜੀ ਸੂਈ ਹੈ, ਤੇਰਾ ਮਨ ਉਸ ਘੋੜੀ ਦੀ ਵਛੇਰੀ ਵਿੱਚ ਸੀ ਕਿ ਉਹ ਘਰ ਦੇ ਵਿਹੜੇ ਦੀ ਖੂਹੀ ਵਿੱਚ ਨਾ ਡਿੱਗ ਪਵੇ। ਨਮਾਜ਼ ਪੜ੍ਹਨ ਵਾਲਾ ਤੇਰਾ ਮਨ ਤਾਂ ਵਛੇਰੀ ਵਿੱਚ ਸੀ, ਮੈਂ ਨਮਾਜ਼ ਕਿਸ ਨਾਲ ਪੜ੍ਹਦਾ? ਇਹ ਗੱਲ ਸੁਣ ਕੇ ਕਾਜ਼ੀ ਨੇ ਕੁਝ ਝਿਜਕ ਕੇ ਕਿਹਾ, ਠੀਕ ਹੈ, ਮੇਰਾ ਮਨ ਜੇ ਨਮਾਜ਼ ਵਿੱਚ ਨਹੀਂ ਸੀ ਤਾਂ ਤੁਸਾਂ ਨਵਾਬ ਸਾਹਿਬ ਨਾਲ ਨਮਾਜ਼ ਪੜ੍ਹ ਲੈਣੀ ਸੀ। ਤਦ ਗੁਰੂ ਜੀ ਨੇ ਕਿਹਾ, ਨਵਾਬ ਸਾਹਿਬ ਦਾ ਤਾਂ ਮਨ ਕਾਬੁਲ ਵਿੱਚ ਘੋੜੇ ਖਰੀਦ ਰਿਹਾ ਸੀ, ਉਹ ਵੀ ਇੱਥੋਂ ਨਮਾਜ਼ ਤੋਂ ਗੈਰ ਹਾਜ਼ਰ ਸਨ। ਤੁਸਾਂ ਦੋਹਾਂ ਨੇ ਸਾਈਂ ਨਾਲ ਮਖੌਲ ਕੀਤਾ ਹੈ, ਮੈਂ ਨਮਾਜ਼ ਕਿਸ ਨਾਲ ਪੜ੍ਹਦਾ? ਆਪ ਜੀ ਦੇ ਬਚਨ ਸੁਣ ਕੇ ਕਾਜ਼ੀ ਤੇ ਨਵਾਬ ਦੋਹਾਂ ਨੇ ਆਪਣੀ ਭੁੱਲ ਮੰਨੀ ਅਤੇ ਆਪ ਜੀ ਨੂੰ ਰੱਬ ਦੇ ਪਿਆਰ ਕਰਨ ਵਾਲਾ ਸੱਚਾ ਮਹਾਂਪੁਰਸ਼ ਮੰਨ ਕੇ ਨਮਸਕਾਰ ਕੀਤੀ। ਇਸ ਵਾਰਤਾਲਾਪ ਉਪਰੰਤ ਗੁਰੂ ਜੀ ਫਿਰ ਮਸਾਣਾ ਵਿੱਚ ਜਾ ਬੈਠੇ। ਆਪ ਜੀ ਦੇ ਪਾਸ ਆਉਣ ਜਾਣ ਵਾਲਿਆਂ ਦੀ ਸਦਾ ਹੀ ਭੀੜ ਲੱਗੀ ਰਹਿੰਦੀ। ਆਪ ਜੀ ਨੂੰ ਸਭ ਨੂੰ ਯਥਾ ਯੋਗ ਸਤਿਨਾਮ ਦਾ ਸਿਮਰਨ ਦਾ ਉਪਦੇਸ਼ ਦਿੰਦੇ ਰਹਿੰਦੇ। 2-2.5 ਮਹੀਨੇ ਇੱਥੇ ਨਿਵਾਸ ਰੱਖ ਕੇ ਆਪ ਜੀ ਨੇ ਲੋਕਾਈ ਸੋਧਣ ਵਾਸਤੇ ਤਿਆਰੀ ਕਰ ਲਈ। ਇਸ ਸਮੇਂ ਤੱਕ ਆਪ ਜੀ ਦੇ ਘਰ ਦੋ ਸਾਹਿਬਜ਼ਾਦੇ ਸ੍ਰੀ ਚੰਦ ਜੀ ਭਾਦਰੋਂ ਸੁਦੀ 9 ਸੰਮਤ 1551 ਤੇ ਲਖਮੀ ਦਾਸ ਜੀ 19 ਫੱਗਣ ਸੰਮਤ 1553 ਨੂੰ ਮਾਤਾ ਸੁਲੱਖਣੀ ਜੀ ਦੇ ਉਦਰ ਤੋਂ ਹੋ ਚੁੱਕੇ ਸਨ। ਇਹਨਾਂ ਦੋਹਾਂ ਸਾਹਿਬਜ਼ਾਦਿਆਂ ਤੇ ਇਹਨਾਂ ਦੀ ਮਾਤਾ ਸੁਲੱਖਣੀ ਜੀ ਨੂੰ ਆਪ ਜੀ ਨੇ ਬੇਬੇ ਨਾਨਕੀ ਜੀ ਪਾਸ ਰਹਿਣ ਵਾਸਤੇ ਛੱਡ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।